ਸਭ ਤੋਂ ਵੱਡੀ ਇਸ ਵੇਲੇ ਪਾਣੀ ਦਿੱਕਤ ਆ, ਨਾ ਲੰਗਰ ਪਾਣੀ ਕਿਸੇ ਸਰਕਾਰ ਵੱਲੋਂ ਕੋਈ ਆਇਆ, ਬਾਬਿਆਂ ਨੇ ਜਾਂ ਲੰਗਰ ਦੀ ਸੇਵਾ ਕੀਤੀ, ਜਾਂ ਜਥੇਬੰਦੀਆਂ ਆਪਣੀਆਂ ਆਪਣੀਆਂ ਟਰਾਲੀਆਂ ਤੇ ਲੰਗਰ ਲੈ ਕੇ ਸੜਕਾਂ ਥਾਣੀ ਪਹੁੰਚਣ ਡੀਆਂ, ਉਹ ਲੋਕਾਂ ਦੀ ਮਦਦ ਕਰਦੀਆਂ।
ਕੋਈ ਕੋਠੇ ਜਿਹੜੇ ਮਕਾਨ, ਕੋਈ ਮਕਾਨ ਵੀ ਢਹੇ ਆ ਪਾਣੀ ਦੇ ਨਾਲ?
ਤੇ ਕੋਈ ਹਾਂ, ਕੱਲ ਮਸਾਂ ਹੀ ਬਚੇ ਆ ਦੋ ਜੀ, ਥੱਲੇ ਹੀ ਆ ਗਏ ਵਿਚਾਰੇ, ਮਸਾਂ ਹੀ ਕੱਢੇ ਲੋਕਾਂ ਨੇ ਭੱਜ ਨੱਸ ਕੇ, ਮੁੰਡਿਆਂ ਨੇ ਰੋਟੀ ਦੇ ਕੇ ਗਿਆ ਕੋਈ ਲੰਗਰ ਦੀ ਤੇ ਉਧਰ ਵੰਡਣ ਗਏ ਤੇ ਫਿਰ ਉਹਨਾਂ ਨੂੰ ਕੱਢਿਆ ਸੀ।
ਪਬਲਿਕ ਖਲੋਤੀ ਆ, ਇਹਨਾਂ ਨੂੰ ਪੁੱਛ ਲਓ, ਕੱਲ ਦਾ ਜਦੋਂ ਦਾ ਲੰਗਰ ਛਕਿਆ ਉਦੋਂ ਬਾਅਦ ਕੋਈ ਲੰਗਰ ਲੈ ਕੇ ਕੋਈ ਪਹੁੰਚਿਆ? ਕੋਈ ਪ੍ਰਸ਼ਾਸਨ, ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਐਮਐਲਏ, ਕੋਈ ਹੋਰ ਵੀ ਕੋਈ ਪਹੁੰਚਿਆ ਤਾਂ?
ਕੋਈ ਮੋਦਬਾਰ ਨਹੀਂ।
ਦਰਸ਼ਕੋ, ਅਸੀਂ ਇਸ ਟਾਈਮ ਮੌਜੂਦ ਹਾਂ ਗੱਗੋਮਾਹਲ, ਪਿੰਡ ਗੱਗੋਮਾਹਲ ਵਿਖੇ, ਜਿੱਥੇ ਅਸੀਂ ਇੱਥੇ ਹੜ੍ਹ ਪੀੜਤਾਂ ਦੇ ਨਾਲ ਜਿਹੜਾ ਸਾਹਮਣਾ ਕਰ ਰਹੇ ਨੇ ਇੱਥੋਂ ਦੇ ਲੋਕ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਆਓ। ਹਾਂਜੀ ਭਾਜੀ, ਆਪਣਾ ਨਾਂ ਦੱਸ ਕੇ ਤੇ ਦੱਸਿਓ ਤੁਸੀਂ ਇੱਥੇ ਤੁਹਾਡੇ ਹੜ੍ਹ ਦੇ ਪਾਣੀ ਨਾਲ ਕਿੰਨਾ ਕੁ ਨੁਕਸਾਨ ਹੋਇਆ, ਜੋ ਵੀ ਸਥਿਤੀ ਇੱਥੋਂ ਦੇ ਬਾਰੇ ਦੱਸਿਓ, ਆਪਣਾ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਮੈਂ ਜੋਗਿੰਦਰ ਸਿੰਘ ਪਿੰਡ ਗੱਗੋਮਾਹਲ ਤੋਂ। ਪਿੰਡ ਦੇ ਚਾਰ ਚਫੇਰੇ ਪਾਣੀ ਆ, ਗਲੀਆਂ ਦੇ ਵਿੱਚ ਕੋਈ ਘਰ ਬਚਿਆ ਹੋਊਗਾ ਜਿਹਦੇ ਘਰ ਦੇ ਵਿੱਚ ਪਾਣੀ ਨਹੀਂਗਾ। ਦਿੱਕਤਾਂ ਤੇ ਇਸ ਟਾਈਮ ਇੰਨੀਆਂ ਵੱਧ ਚੁੱਕੀਆਂ ਕਿ ਘਰਾਂ ਦੇ ਵਿੱਚੋਂ ਪੀਣ ਵਾਲਾ ਪਾਣੀ ਮੁੱਕ ਗਿਆ। ਲੋਕਾਂ ਨੂੰ ਬੱਤੀ ਖੋਹਣ ਤੇ ਤੰਗੀ ਆਉਣੀ ਆਉਣੀ ਆ। ਕੋਈ ਇੱਕ ਪਹਿਲਾਂ ਤੇ ਫੋਨ ਚਾਰਜ ਕਰ ਲੈਂਦੇ ਵੀ ਕਿਸੇ ਨੂੰ ਫੋਨ ਤੇ ਗੱਲਬਾਤ ਕਰ ਲੈਂਦੇ ਸੀ, ਬੱਤੀ ਤੇ ਚਲੋ ਬੰਦ ਹੋ ਗਈ ਆ। ਸਭ ਤੋਂ ਵੱਡੀ ਇਸ ਵੇਲੇ ਪਾਣੀ ਦਿੱਕਤ ਆ, ਨਾ ਲੰਗਰ ਪਾਣੀ ਕਿਸੇ ਸਰਕਾਰ ਵੱਲੋਂ ਕੋਈ ਆਇਆ, ਬਾਬਿਆਂ ਨੇ ਜਾਂ ਲੰਗਰ ਦੀ ਸੇਵਾ ਕੀਤੀ, ਜਾਂ ਜਥੇਬੰਦੀਆਂ ਆਪਣੀਆਂ ਆਪਣੀਆਂ ਟਰਾਲੀਆਂ ਤੇ ਲੰਗਰ ਲੈ ਕੇ ਸੜਕਾਂ ਥਾਣੀ ਪਹੁੰਚਣ ਡੀਆਂ, ਉਹ ਲੋਕਾਂ ਦੀ ਮਦਦ ਕਰਦੀਆਂ, ਟਰਾਲੀਆਂ ਦੇ ਉੱਤੇ ਲੋਕਾਂ ਨੂੰ ਕੱਢਣ ਵੀ ਡਈਆਂ। ਤੇ ਸਭ ਤੋਂ ਵੱਡੀ ਮੁਸ਼ਕਲ ਇਹੋ ਹੀ ਆ ਕਿ ਜੋ ਆਪਣੀਆਂ ਪਬਲਿਕ ਖਲੋਤੀ ਆ, ਇਹਨਾਂ ਨੂੰ ਪੁੱਛ ਲਓ, ਕੱਲ ਦਾ ਜਦੋਂ ਦਾ ਲੰਗਰ ਛਕਿਆ ਉਦੋਂ ਬਾਅਦ ਕੋਈ ਲੰਗਰ ਲੈ ਕੇ ਕੋਈ ਪਹੁੰਚਿਆ? ਕੋਈ ਪ੍ਰਸ਼ਾਸਨ, ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਐਮਐਲਏ, ਕੋਈ ਹੋਰ ਵੀ ਕੋਈ ਪਹੁੰਚਿਆ ਤਾਂ?
ਕੋਈ ਮੋਦਬਾਰ ਨਹੀਂ ਕੋਈ ਆਇਆ ਪਿੰਡ ਦਾ ਵੀ ਨਹੀਂ ਕੋਈ ਆਇਆ।
ਨਹੀਂ, ਸਰਕਾਰ ਤੇ ਕਹਿ ਰਹੀ ਹੈ ਕਿ ਜਿਹੜਾ ਅਸੀਂ ਜਿਹੜੇ ਲੋਕਾਂ ਦੀ ਅਸੀਂ ਜਾਨ ਮਾਲ ਦੀ ਰਾਖੀ ਪੂਰੀ ਕਰ ਰਹੇ ਹਾਂ, ਸਾਡਾ ਪ੍ਰਸ਼ਾਸਨ ਤੱਤਾ ਪੱਬਾ ਭਾਰ ਹੋਇਆ ਪੂਰਾ।
ਤੁਹਾਨੂੰ ਪੁੱਛਾਂਗੇ ਬਾਅਦ ਚ।
ਤੇ ਉਹ ਜਿਹੜਾ ਮਾਨਯੋਗ ਮੁੱਖ ਮੰਤਰੀ
ਬਿਲਕੁਲ ਜੀ, ਪ੍ਰਸ਼ਾਸਨ ਸੁੱਤਾ ਪਿਆ ਜੀ।
ਉਹ ਇੱਕ ਮਿੰਟ ਵੀਰ ਜੀ।
ਭਗਵੰਤ ਮਾਨ ਜੀ, ਉਹਨਾਂ ਨੇ ਬਿਆਨ ਦਿੱਤਾ ਆ ਕਿ ਸਾਡਾ ਜਿਹੜਾ ਪ੍ਰਸ਼ਾਸਨ ਆ, ਅਸੀਂ ਪੂਰੇ ਜਿਹੜਾ ਉਹਨਾਂ ਨੂੰ ਜਿਹੜਾ ਐਲਾਨ ਕਰ ਦਿੱਤਾ ਵੀ ਜਿਹੜਾ ਆਰਡਰ ਦੇ ਦਿੱਤੇ ਆ ਵੀ ਆਪਣੇ ਆਪਣੇ ਜਾ ਕੇ ਇਲਾਕਿਆਂ 'ਚ ਜਿੱਥੇ ਡਿਊਟੀਆਂ ਲਾਈਆਂ ਉੱਥੇ ਸੰਭਾਲੋ। ਉਹ ਤਾਂ ਕਹਿ ਰਹੇ ਆ ਵੀ ਸਾਡੇ ਜਿਹੜਾ ਪ੍ਰਸ਼ਾਸਨ ਪਹੁੰਚਿਆ ਆ, ਤੁਸੀਂ ਕੀ ਕਹਿ ਰਹੇ ਜੀ?
ਹੁਣ ਇਸ ਟਾਈਮ ਅਸੀਂ ਆਪਣੇ ਗੱਗੋਮਾਹਲ ਪਿੰਡ ਦੇ ਵਿੱਚ ਖਲੋਤੇ ਆ। ਅਸੀਂ ਸੰਮੋਵਾਲ ਤੱਕ, ਡਿਆਲਾਂ ਤੱਕ ਘੁੰਮ ਕੇ ਆਏ ਆ। ਅਜੇ ਤੱਕ ਗੱਗੋਮਾਹਲ ਜਾਂ ਡਿਆਲਾਂ ਦੇ ਵਿੱਚ ਕੋਈ ਵੀ ਕਿਸ਼ਤੀ ਦੇ ਉੱਤੇ ਇਹਨਾਂ ਡੇਰਿਆਂ ਤੋਂ ਜਾਂ ਕੋਈ ਬੰਦਾ ਕੱਢਿਆ ਹੋਵੇ। ਡੇਰਿਆਂ ਦੇ ਉੱਤੇ ਇੱਥੇ ਭੱਠਾ ਡ- ਡੇਰੇ ਆ, ਉੱਧਰ ਲੋਕੀ ਫਸੇ ਆ, ਇੱਧਰ ਭਾਈ ਵਾਲੇ ਡੇਰੇ, ਉੱਧਰ ਲੋਕੀ ਫਸੇ ਆ। ਜੇ ਇਹਨਾਂ ਕੋਲ ਬੇੜੀਆਂ ਹੈਗੀਆਂ ਤਾਂ ਉਹਨਾਂ ਨੂੰ ਲੈ ਕੇ ਪਹੁੰਚਣ। ਪ੍ਰਸ਼ਾਸਨ ਸਾਡੀ ਕੀ ਮਦਦ ਕਰਨ ਡਿਆ? ਲੋਕ ਆਪਸ ਵਿੱਚ ਹੀ ਜਾਂ ਜਥੇਬੰਦੀਆਂ ਵਾਲੇ ਟਰਾਲੀਆਂ ਦੂਰੋਂ ਦੂਰੋਂ ਲੈ ਕੇ ਆਉਂਦੇ ਆ ਤੇ ਜਾਂ ਫਿਰ ਹੋਰ ਆ ਇੱਕ ਦੂਜੇ ਦਾ ਭੈਣ ਭਰਾ ਕਿਸੇ ਦੀ ਮਦਦ ਕਰਨ ਡਿਆ ਜੇ, ਬਾਕੀ ਕੋਈ ਨਹੀਂ ਕਰ ਸਕਦਾ। ਇੱਥੇ ਪਾਣੀ ਦੀ ਗੱਲ ਆ, ਪੁੱਛੋ ਆਪਾਂ ਆਪਣੇ ਜਿਹੜੇ ਭਰਾ ਖਲੋਤੇ ਆ, ਜਿੰਨੇ ਜੋਗੇ ਹੈਗੇ ਆ, ਆਪਾਂ ਜਨਰੇਟਰ ਚਲਾ ਕੇ ਘੰਟਾ ਦੋ ਘੰਟੇ ਲੋਕਾਂ ਨੇ ਟੈਂਕੀਆਂ ਭਰਾਈਆਂ, ਜਿੰਨਾ ਜੋਗਾ ਪਾਣੀ ਪੀਣ ਜੋਗਾ ਅਸੀਂ ਕਰਕੇ ਦਿੱਤਾ ਇਹਨਾਂ ਨੂੰ।
ਹਾਂਜੀ ਭਾਜੀ, ਤੁਹਾਡੇ ਕੋਲ ਹਾਲੇ ਤੱਕ ਕੋਈ ਅਧਿਕਾਰੀ, ਕੋਈ ਪ੍ਰਸ਼ਾਸਨ ਦਾ ਜਿਹੜਾ ਮੇਨ ਅਫਸਰ ਤੁਹਾਡੇ ਕੋਲ ਕੋਈ ਇਸ ਪਿੰਡ ਦੇ ਵਿੱਚ ਪਹੁੰਚ ਕੀਤੀ, ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕੀਤਾ?
ਹਜੇ ਤੱਕ ਤੇ ਕੋਈ ਕੱਲ ਆਏ ਸੀ, ਕੱਲ ਅਗਰ ਬੋਰਡ ਲੈ ਲੈ ਕੇ ਤੇ ਥੋੜੇ ਜਿਹੇ ਸਾਡੇ ਮੁਸ਼ਕਲ ਆਈ ਸੀ ਡੇਰਿਆਂ ਤੇ, ਉਹ ਕੱਢ ਕੇ ਆਈ। ਅੱਜ ਸਵੇਰ ਦਾ ਕਰਨੇ ਫੋਨ ਪੱਠੇ।
ਨਹੀਂ, ਉਹ ਜਿਹੜੇ ਜਿਹੜੇ ਕਿਸ਼ਤੀਆਂ ਲੈ ਕੇ ਆਏ ਸੀ, ਕੋਈ ਸਰਕਾਰੀ ਪ੍ਰਸ਼ਾਸਨ ਦੇ ਕੋਈ ਤੇ ਜਾਂ ਕੋਈ ਜਿਹੜੇ ਸੰਸਥਾਵਾਂ ਸੇਵਾ ਕਰ ਰਹੀਆਂ?
ਹਾਂ, ਸਰਕਾਰੀ। ਨਹੀਂ ਨਹੀਂ, ਸਰਕਾਰੀ ਸਰਕਾਰੀ ਵੀਡੀਓ ਸਾਹਿਬ ਆਏ ਲੈ ਕੇ।
ਵੀਡੀਓ ਸਾਹਿਬ ਇੱਥੋਂ ਰਮਦਾਸ ਤੋਂ ਜਾਂ ਨਾਲ?
ਅਜਨਾਲੇ ਤੋਂ।
ਠੀਕ।
ਅਹ ਸਤਾਰਾ ਸਿੰਘ ਜੀ, ਉਹ ਲੈ ਕੇ ਆਏ ਸੀ। ਬਾਕੀ ਅੱਜ ਸਵੇਰੇ ਫੋਨ ਕੀਤਾ, ਸਾਡੇ ਇੱਥੇ ਭੱਠੇ ਦੇ ਨਾਲ ਕੋਈ ਰਹਿਣ ਡੇ ਸੱਤ ਅੱਠ ਜਣੇ, ਉਹ ਜ਼ਿਆਦਾ ਮੁਸ਼ਕਲ 'ਚ ਫਸੇ ਆ। ਬੜੇ ਫੋਨ ਕੀਤੇ ਆ, ਉਹ ਉਹਨਾਂ ਵਾਸਤੇ ਡਏ ਆ ਜੇ ਕੁਛ ਨਾ ਕੁਛ ਉਹਨਾਂ ਦਾ ਮਸਲਾ ਹੱਲ ਹੋਵੇ ਤੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਉੱਥੇ ਪਾਣੀ ਪਾਣੀ ਜ਼ਿਆਦਾ ਉੱਥੇ ਗਿਆ?
ਪਾਣੀ ਜ਼ਿਆਦਾ ਭਾਜੀ, ਉੱਥੇ ਘੱਟੋ ਘੱਟ ਵੀ ਤੇ ਦਸ ਦਸ ਫੁੱਟ ਪਾਣੀ। ਅਸੀਂ ਟਰੈਕਟਰ ਤੇ ਵੀ ਗਏ ਲੈ ਕੇ।
ਤੁਹਾਨੂੰ ਭਾਈ ਭਾਈ ਤੁਹਾਨੂੰ ਇਸ ਪਿੰਡ ਦੇ ਵਿੱਚ ਜ਼ਿਆਦਾ ਕਿਹੜੀਆਂ ਪਰੇਸ਼ਾਨੀਆਂ, ਕਿਹੜੀਆਂ ਮੁਸ਼ਕਲਾਂ ਦਾ ਤੁਸੀਂ ਸਾਹਮਣਾ ਕਰ ਰਹੇ ਜੀ?
ਜ਼ਿਆਦਾ ਮੁਸ਼ਕਲ ਤੇ ਹੁਣ ਪਾਣੀ ਦੀ ਆਉਣ ਡਈ ਸਾਨੂੰ। ਪਾਣੀ ਪੀਣ ਵਾਲਾ ਨਹੀਂ ਇੱਥੇ ਹੈਗਾ। ਬਾਕੀ ਚਲੋ ਰਾਸ਼ਨ ਪਾਣੀ ਵੀ ਚਾਹੀਦਾ ਖਾਣ ਪੀਣ ਨੂੰ, ਠੀਕ ਹੈ ਜੀ। ਬਾਕੀ ਇਹ ਆ ਵੀ ਇੱਕ ਯੂਨੀਅਨ ਵਾਲੇ ਡੇ ਆ ਥੋੜਾ ਬੜਾ ਆਸਰਾ ਕਰਨ। ਬਾਕੀ ਸਰਕਾਰ ਨੂੰ ਵੀ ਚਾਹੀਦਾ ਕਿ ਆਪਣਾ ਇੱਥੇ ਪਾਣੀ ਦਾ ਜ਼ਿਆਦਾ ਮੁਸ਼ਕਲ ਆਉਂਦੀ। ਬਾਕੀ ਆਹ ਟਰੈਕਟਰ ਨਾਲ ਲਾ ਕੇ ਭਰਨ ਡਏ ਆ ਪਾਣੀ ਸਾਰੇ ਵਿਚਾਰੇ।
ਕਿ ਤੋਂ ਬਾਹਰ ਪਾਣੀ ਹੋ ਗਿਆ, ਕਿਉਂਕਿ ਲੋਕਾਂ ਦਾ ਆਪਣਾ ਬੱਚਿਆਂ ਨੂੰ ਸੰਭਾਲਣਾ ਬੜਾ ਮੁਸ਼ਕਲ ਹੋ ਗਿਆ। ਬਾਕੀ ਵੇਖੋ, ਸਰਕਾਰ ਨੇ ਸਾਡੀ ਬਿਲਕੁਲ ਕੋਈ ਮਦਦ ਨਹੀਂ ਕੀਤੀ। ਬਾਹਰੋਂ ਬਾਬਿਆਂ ਨੇ ਸਾਨੂੰ ਲੰਗਰ ਪਹੁੰਚਾਇਆ, ਪਾਣੀ ਪਹੁੰਚਾਇਆ, ਉਸ ਪਿੰਡ ਵਾਸੀਆਂ ਨੇ ਮਤਲਬ ਇੱਕ ਦੂਜੇ ਭੈਣ ਭਰਾਵਾਂ ਦੀ ਮਦਦ ਕੀਤੀ ਆ। ਬਾਕੀ ਵੇਖੋ, ਸਰਕਾਰ ਨੇ ਬੇੜੀਆਂ ਬੂੜੀਆਂ ਲਾਈਆਂ ਨੇ। ਕੋਈ ਪਿੰਡ ਦੇ ਵਿੱਚੋਂ ਕੱਲ੍ਹ ਸਾਡੇ ਦੋ ਬੰਦੇ ਇੱਧਰੋਂ ਰੁੜ ਗਏ ਸੀਗੇ, ਉਹ ਬੰਦਿਆਂ ਨੇ ਆਪਣੀ ਮਤਲਬ ਵੀ ਭੱਜ ਨੱਠ ਕਰਕੇ ਉਹ ਦੋ ਬੰਦੇ ਬਚਾਏ ਆ। ਇੰਨੇ ਇੰਨੇ ਪਾਣੀ ਦੇ ਵਿੱਚੋਂ ਬੰਦੇ ਬੰਦੇ ਬਚਾਇਆ ਵੀ ਕੋਈ ਕਹਿਣ ਦੀ ਗੱਲ ਨਹੀਂ। ਪਰ ਜਿਹੜੀਆਂ ਬੇੜੀਆਂ ਨੇ, ਇਹ ਬੇੜੀਆਂ ਲੈ ਕੇ ਗੁਰਦੁਆਰੇ ਬੈਠੇ ਨੇ, ਉੱਥੇ ਬੇੜੀਆਂ ਦਾ ਕੀ ਫਾਇਦਾ ਆ? ਜਿੱਥੇ ਪਾਣੀ ਆ ਉੱਥੇ ਬੇੜੀ ਆ ਨਹੀਂ ਰਹੀ, ਜਿੱਥੇ ਜਿੱਥੇ ਬਿਲਕੁਲ ਸੁੱਕ ਪੁੱਕਾ ਉੱਥੇ ਉਹਨਾਂ ਬੇੜੀਆਂ ਖਿਲਾਰੀਆਂ ਨੇ। ਕੀ ਪ੍ਰਸ਼ਾਸਨ ਨੂੰ ਇਹ ਇਹ ਦਿਖਦਾ ਨਹੀਂਗਾ ਵੀ ਕਿੱਥੋਂ ਤੱਕ ਪਾਣੀ ਮਾਰ ਕਰ ਰਿਹਾ ਆ? ਲੋਕਾਂ ਦੇ ਘਰਾਂ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਫੁੱਟ ਪਾਣੀ ਮਤਲਬ ਇਸ ਟਾਈਮ ਵੜਿਆ ਪਿਆ ਆ, ਕੋਈ ਕਿਸੇ ਦੀ ਸੁਣਵਾਈ ਨਹੀਂ ਕਰ ਰਿਹਾ।
ਹਾਂਜੀ ਮਾਤਾ ਜੀ, ਦੱਸਿਓ ਤੁਹਾਨੂੰ ਕਿਹੜੀਆਂ ਮੁਸ਼ਕਲਾਂ ਦਾ ਤੁਸੀਂ ਸਾਹਮਣਾ ਕਰ ਰਹੇ ਸੀ ਇਸ ਪਿੰਡ ਵਿੱਚ ਜਿਹੜੇ ਹੜ੍ਹ ਪੀੜਤ ਦੇ ਵਿੱਚ?
ਬਹੁਤ ਪੁੱਤ, ਬਹੁਤ ਤੰਗੀ ਆ, ਇੰਨਾ ਇੰਨਾ ਪਾਣੀ ਆ ਗਿਆ ਜਿੰਨਾ ਕੋਈ ਹਿਸਾਬ ਨਹੀਂ। ਮਹਾ ਜੀ ਕੋਈ ਇੱਧਰ ਨੂੰ ਵਿਚਾਰਾ ਭੱਜ ਨਾ ਸਕੇ ਬਚਿਆ, ਕੋਈ ਇੱਧਰ ਨੂੰ। ਬਹੁਤ ਹੀ ਤੰਗੀ ਹੈ ਇੱਥੇ ਗੱਗੋਮਾਹਲ ਦੇ ਵਿੱਚ।
ਕੋਈ ਕੋਠੇ ਜਿਹੜੇ ਮਕਾਨ, ਕੋਈ ਮਕਾਨ ਵੀ ਢਹੇ ਆ ਪਾਣੀ ਦੇ ਨਾਲ?
ਤੇ ਕੋਈ ਆ ਕੱਲ ਮਹਾ ਹੀ ਬਚੇ ਉਹ ਦੋ ਜੀ, ਥੱਲੇ ਹੀ ਆ ਗਏ ਵਿਚਾਰੇ। ਮਹਾ ਹੀ ਕੱਢੇ ਲੋਕਾਂ ਨੇ ਭੱਜ ਨੱਸ ਕੇ, ਮੁੰਡਿਆਂ ਨੇ ਰੋਟੀ ਦੇ ਕੇ ਗਿਆ ਕੋਈ ਲੰਗਰ ਦੀ ਤੇ ਉਧਰ ਵੰਡਣ ਗਏ ਤੇ ਫਿਰ ਉਹਨਾਂ ਨੂੰ ਕੱਢਿਆ ਸੀ।
ਕਿ ਸੱਟਾਂ ਵੀ ਲੱਗੀਆਂ ਜਾਂ ਬਚਾਅ ਆ?
ਨਹੀਂ, ਬਚਾਇਆ, ਸਤਿਗੁਰਾਂ ਦੀ ਕਿਰਪਾ ਹੋ ਗਈ।
ਠੀਕ ਹੈ। ਕੋਈ ਸਰਕਾਰ
ਕਿੱਦਾਂ ਰੋਟੀ ਪਾਣੀ, ਤੁਹਾਨੂੰ ਮਦਦ ਕਿੱਦਾਂ ਪਹੁੰਚ ਰਹੀ ਹੈ?
ਰੋਟੀ ਪਾਣੀ ਉਹ ਬਾਬਾ ਸਰਜੀਤ ਸਿੰਘ ਗੁਰਦੁਆਰੇ ਵਾਲਾ, ਉਹਨੇ ਮੰਗਵਾਏ ਕੱਲ ਤੇ ਉਹਨੇ ਵੰਡੇ ਸੀ।
ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਤੇ ਆਨੇ ਆ ਵੀ ਚਲੋ ਗਰੀਬਾਂ ਦੇ ਕੁਛ ਨਾ ਕੁਛ ਸਹੂਲਤ ਕਰਨ ਤੇ ਫਾਇਦਾ ਹੋ ਜੇ ਕੋਈ।
ਕੋਈ ਨਾ ਕੋਈ ਕੋਠੇ ਲੋਕਾਂ ਦੇ ਢੱਠਣ ਡਏ, ਲੋਕਾਂ ਦੇ ਘਰਾਂ 'ਚ ਆਟਾ ਨਹੀਂ, ਸੌਦਾ ਨਹੀਂ, ਭੁੱਖੇ ਮਰਨ ਡਏ ਨੇ। ਕੁਛ ਨਾ ਕੁਛ ਸੋਚਣ ਸਾਡੇ ਮਾਰਿਆਂ ਵੀ।
ਠੀਕ ਹੈ।
ਹੁਣ ਆ ਜਿਹੜੇ ਮੈਂਬਰ ਸਰਪੰਚ ਬਣਾਏ, ਇਹਨਾਂ ਤੇ ਸਾਡਾ ਕੁਛ ਸੋਚਣਾ ਨਹੀਂ।
ਚਲੋ ਠੀਕ ਹੈ।
ਇਹਦਾ ਫਰਜ਼ ਹੀ, ਇਹਨੂੰ ਦੋ ਮਹੀਨੇ ਡੇਢ ਹੋ ਗਏ ਗੂਠਾ ਲਵਾਏ ਨੂੰ, ਇਹਨੇ ਅਜੇ ਤੱਕ ਕਿਸੇ ਨੂੰ ਕਣਕ ਨਹੀਂ ਦਿੱਤੀ। ਜੇ ਅਸੀਂ ਉਹੋ ਹੀ ਪਿਆ ਕੇ ਖਾਣੀ ਹੁੰਦੀ ਤਾਂ ਫੇਰ ਅਸੀਂ ਕੀ ਕਰਦੇ?
ਕਿੰਨਾ ਨਹੀਂ ਦਿੱਤੀ ਕਣਕ ਤੁਹਾਨੂੰ?
ਦੀਪੂ ਵਾਲੇ ਨੇ। ਬਾਕੀ ਉਦਣੇ ਕਣਕ ਲੱਗਾ ਵੰਡਣ, ਥੋਬੇ ਪਾਣੀ ਆ ਗਿਆ, ਇਹਨੇ ਉਸ ਵੇਲੇ ਕਣਕ ਵੰਡੀ ਤੇ ਪਤਾ ਨਹੀਂ ਕਿਸੇ ਨੇ ਆਂਦੀ ਕਿ ਨਹੀਂ ਆਂਦੀ, ਲੋਕੀ ਘਰਾਂ ਨੂੰ ਭੱਜ ਗਏ ਬਸ।
ਹੁਣ ਕੀ ਕਣਕ ਮਿਲੀ ਨਹੀਂ ਤੁਹਾਨੂੰ?
ਨਹੀਂ ਮਿਲੀ।
ਬਿਲਕੁਲ ਨਹੀਂ ਕਣਕ ਮਿਲੀ ਜੀ।
ਤੁਸੀਂ ਕੀ ਮੰਗ ਕਰਦੇ ਜੀ?
ਮੰਗ ਅਸੀਂ ਇਹੋ ਕਰਦਾ ਵੀ ਸਾਡੀ ਕੋਈ ਸਰਕਾਰ ਸਹਾਇਤਾ ਕਰੇ ਸਾਡੀ, ਹੋਰ ਤੇ ਕੋਈ ਪੁੱਛ ਗਿੱਛ ਨਹੀਂ ਹੈਗੀ, ਕੋਈ ਸਰਕਾਰ ਹੀ ਸਾਡੀ ਸੁਣ ਲਵੇ।
ਸਰਕਾਰ ਵੱਲੋਂ ਤੁਹਾਨੂੰ ਕੋਈ ਸ- ਅਹ ਖਾਣਾ ਜਾਂ ਕੋਈ ਰਾਹਤ ਸਮੱਗਰੀ ਕੋਈ ਪਹੁੰਚ ਰਹੀ ਤੁਹਾਡੇ ਕੋਲ?
ਕੁਝ ਨਹੀਂ।